ਇੱਕ ਕਿਲੋ ਚਾਵਲ ਪੈਦਾ ਕਰਨ ਦੇ ਲਈ ਸਾਨੂੰ ਸੱਠ ਹਜ਼ਾਰ ਰੁਪਈਏ ਦਾ ਪਾਣੀ ਵਰਤਣਾ ਪੈਂਦਾ ਏ ਤੇ ਅਸੀਂ ਝੋਨੇ ਨੂੰ ਸਸਤਾ ਕਹਿੰਦੇ ਆ।
ਆ ਜਾਂਦੀ ਹੈ।
ਮਾਨਸੂਨ ਆਉਣ ਦੇ ਨਾਲ ਜਿਹੜਾ ਇਹ ਮੀਂਹ ਪਵੇਗਾ, ਸਾਨੂੰ ਧਰਤੀ ਦੀ ਹਿੱਕ ਚੋਂ ਪਾਣੀ ਨਹੀਂ ਕੱਢਣਾ ਪਊਗਾ। ਦੂਸਰੀ ਗੱਲ, ਗਰਮੀ ਘਟੂਗੀ ਤਾਂ ਸਾਨੂੰ ਜ਼ਿਆਦਾ ਝੋਨੇ ਨੂੰ ਪਾਣੀ ਲਾਉਣ ਦੀ ਲੋੜ ਪਵੇਗੀ ਵੀ ਨਹੀਂ, ਝੋਨਾ ਪਾਣੀ ਵੀ ਘੱਟ ਮੰਗੂਗਾ। ਤੇ ਜਿਹੜੇ ਵੱਡੇ ਜਿਹੜੇ ਕਿਸਾਨ ਮਾਹਰ ਨੇ, ਖੇਤੀ ਮਾਹਰ ਨੇ, ਵਾਰ-ਵਾਰ ਕਹਿ ਰਹੇ ਨੇ ਵੀ ਪੂਸਾ ਚੁਤਾਲੀ ਤੋਂ ਬਚੋ।
ਇਹ
ਇਸ ਤੋਂ ਇਲਾਵਾ ਉਹ ਫਸਲਾਂ ਜਿਹੜੀਆਂ ਨੇ, ਜਿਹੜੀਆਂ ਝੋਨੇ ਦੀਆਂ ਉਹ ਕਿਸਮਾਂ ਜਿਹੜੀਆਂ ਪਾਣੀ ਵੱਧ ਖਾਂਦੀਆਂ ਨੇ ਤੇ ਪੱਕਣ ਨੂੰ ਵੱਧ ਟਾਈਮ ਲਾਉਂਦੀਆਂ ਨੇ, ਉਹਨਾਂ ਤੋਂ ਦੀ ਬਜਾਏ ਅਸੀਂ ਉਹਨਾਂ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ, ਇਹ ਚੀਜ਼ ਜਿਹੜੀ ਆ ਉਹ ਤੁਹਾਨੂੰ ਪਤਾ ਕਦੋਂ ਆਖੀ ਜਾਂਦੀ ਹੈ?
ਹੋਵੇਗਾ ਹਾਈਬ੍ਰਿਡ
ਡੂੰਘੀਆਂ ਪਰਤਾਂ ਚੋਂ ਪਾਣੀ ਕੱਢਣ ਦੇ ਨਾਲ ਜਿਹੜਾ ਪਾਣੀ ਨਿਕਲਦਾ ਨਾ, ਉਹ ਪਾਣੀ ਪਸ਼ੂਆਂ ਦੇ ਵੀ ਪੀਣ ਯੋਗ ਨਹੀਂ ਹੈ ਜਿਹੜਾ ਪਾਣੀ ਅਸੀਂ ਪੀ ਰਹੇ ਹਾਂ।
ਬਣਦੀਆਂ ਨੇ।
ਇਸ ਖਤਰੇ ਤੋਂ ਅਸੀਂ ਜੇ ਬਚਣਾ ਹੈ ਤਾਂ ਅਸੀਂ ਅੱਜ ਸੁਚੇਤ ਹੋਈਏ, ਇੱਕ ਜ਼ਿੰਮੇਵਾਰ ਨਾਗਰਿਕ ਵਾਲਾ, ਅਸੀਂ ਜਿਹੜਾ ਜ਼ਿੰਮੇਵਾਰ ਨਾਗਰਿਕ ਦੇ ਨਾਲ ਨਾਲ ਜ਼ਿੰਮੇਵਾਰ ਮਾਪੇ ਵਾਲਾ ਜਿਹੜਾ ਹੈ ਉਹ ਫਰਜ਼ ਨਿਭਾਈਏ। ਇਸ ਤੋਂ ਵੀ ਇਲਾਵਾ ਸਾਡੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਵੀ ਪਾਣੀ ਤੇ ਨਿਰਭਰ ਹੈ। ਜਿਉਂ-ਜਿਉਂ ਪਾਣੀ ਸਾਡਾ ਘਟਦਾ ਜਾਂਦਾ ਹੇਠਾਂ, ਤਿਉਂ-ਤਿਉਂ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਉਪਜਣ ਦਾ ਤੇ ਸਾਨੂੰ ਲੱਗਣ ਦਾ ਖਤਰਾ ਤੇ ਸੰਕਟ ਜਿਹੜਾ ਹੈ, ਸੰਭਾਵਨਾ ਜਿਹੜੀ ਉਹ ਵੱਧਦੀ ਜਾਂਦੀ ਹੈ। ਸਿਰਫ ਪਾਣੀ ਖਤਮ ਨਹੀਂ ਹੋ ਰਿਹਾ, ਪਾਣੀ ਖਤਮ ਹੋਣ ਦੇ ਨਾਲ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ, ਤੁਹਾਡੀਆਂ ਚਮੜੀ ਰੋਗ ਵਰਗੀਆਂ ਗੰਭੀਰ ਬਿਮਾਰੀਆਂ, ਤੁਹਾਡੀਆਂ ਜਿਹੜੀਆਂ ਅੰਤੜੀਆਂ, ਅਸੀਂ ਸਾਨੂੰ ਹੱਥਾਂ ਤੇ ਸਰੋਂ ਜਮਾਉਣੀ ਪਊਗੀ ਜੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਹੈ, ਸੁਰੱਖਿਅਤ ਕਰਨਾ ਹੈ।
ਦਾ ਰੋਗ ਵਰਗੇ ਸਮਝੀਏ। ਦੂਸਰਾ
ਅੰਗਰੇਜ਼ੀ ਦੇ ਵਿੱਚ ਮੁਹਾਵਰਾ ਇੱਕ ਹੋਰ ਹੈ, ਕਹਿੰਦਾ ਕਿ ਜਦੋਂ ਅਸੀਂ everybody's responsibility is nobody's responsibility, ਪਰ ਅਸੀਂ ਨੋਬਡੀ ਰਿਸਪੌਂਸਿਬਿਲਟੀ ਨਹੀਂ, ਅਸੀਂ ਆਪਣੀ ਸਮਝੀਏ ਕਿ ਮੈਂ ਕਿੰਨਾ ਕੁ ਪਾਣੀ ਬਚਾਉਣਾ ਵਾ।
ਕਰਾਂਗੇ ਇਹ
ਨਲਕੇ ਤਾਂ ਹੁਣ ਬਚੇ ਹੀ ਨਹੀਂ, ਨਲਕਾ ਤਾਂ ਹੁਣ ਆਪਾਂ ਜੇ ਤੁਸੀਂ ਇੱਥੋਂ ਲੁਧਿਆਣੇ ਚਲੇ ਜਾਓ, ਰਾਹ ਦੇ ਵਿੱਚ ਤੁਹਾਨੂੰ ਕੋਈ ਨਲਕਾ ਨਹੀਂ ਲੱਭਣਾ। ਅੱਗੇ ਹੁੰਦਾ ਸੀ ਲੋਕ ਤੁਰ ਕੇ ਜਾਂਦੇ ਸੀ, ਸਾਈਕਲਾਂ ਤੇ ਜਾਂਦੇ ਸੀ, ਰੇਹੜਿਆਂ ਤੇ ਜਾਂਦੇ ਸੀ, ਤੇ ਰਾਹ ਦੇ ਵਿੱਚ ਜੇ ਪਾਣੀ ਦੀ ਪਿਆਸ ਲੱਗਦੀ ਸੀ, ਨਲਕਾ ਤਾਂ ਵੀ ਉਸ ਨੂੰ ਨੇੜੇ ਕਿਤੇ ਨਾ ਕਿਤੇ ਮਿਲ ਜਾਂਦਾ ਸੀ।
ਪਾਣੀ ਕੀ
ਹਾਲਤ ਕੀ ਹੋ ਜਾਵੇਗੀ ਇਹ ਤੋਂ ਇਹ ਸੋਚ ਕੇ ਡਰ ਲੱਗਦਾ ਏ। ਤੇ ਜਿਵੇਂ ਅੰਕੜੇ ਸਾਨੂੰ ਦੱਸਦੇ ਆ, ਅੰਕੜੇ ਸਰਕਾਰੀ ਅੰਕੜੇ ਆ ਜਿਹੜੇ ਡਾਕੂਮੈਂਟਡ ਪ੍ਰੋਪਰ ਪ੍ਰੂਫ ਨੇ, ਤੇ ਉਹ ਕਹਿ ਰਹੇ ਆ ਕਿ ਚੌਦਾਂ ਸਾਲ ਦੇ ਬਾਅਦ ਪਾਣੀ ਖਤਮ ਹੋ ਜਾਊਗਾ ਤੇ ਫੇਰ ਸਾਡਾ ਬਣੂਗਾ ਕੀ?
ਆਪਾਂ
ਪੰਜਾਬੀ ਦੇ ਵਿੱਚ ਇੱਕ ਗਾਣਾ ਸੁਰਜੀਤ ਬਿੰਦਰਖੀਏ ਦਾ ਕਦੇ ਆਇਆ ਸੀ, ਲੋਕਾਂ ਦਾ ਨਾ ਦੁੱਧ ਵਿਕਦਾ ਤੇਰਾ ਵਿਕਦਾ ਜਾਏ ਕੁੜੇ ਪਾਣੀ, ਤੇ ਹੁਣ ਪਾਣੀ ਵਿਕਣ ਲੱਗ ਗਿਆ ਏ। ਤੇ ਜੇ ਆਉਣ ਵਾਲੇ ਸਮੇਂ ਵਿੱਚ, ਹੁਣ ਤਾਂ ਬੋਤਲ ਪਾਣੀ ਦੀ ਜਿਹੜੀ ਦਸ ਗਿਆਰਾਂ ਰੁਪਏ ਦੀ, ਬਾਰਾਂ ਰੁਪਏ ਦੀ ਮਿਲਦੀ ਹੈ, ਤਾਂ ਕਰਨਾ ਕੀ ਪਵੇਗਾ ਸਾਨੂੰ? ਸਾਨੂੰ ਵੱਧ ਤੋਂ ਵੱਧ ਬੂਟੇ ਲਗਾਈਏ, ਅਸੀਂ ਏਸੀ ਤੋਂ, ਅਸੀਂ ਕੂਲਰਾਂ ਤੋਂ, ਅਸੀਂ ਫਰਿੱਜਾਂ ਤੋਂ ਬਚੀਏ।
ਦਾ ਮਤਲਬ ਹੋ ਗਿਆ ਅਸੀਂ
ਕਿ ਇੱਕ ਅੱਧਾ ਮੀਟਰ ਜਿਹੜਾ ਏ ਪਾਣੀ ਇੱਕ ਸਾਲ ਦੇ ਵਿੱਚ ਤੇ ਦੋ ਸਾਲ ਦੇ ਵਿੱਚ ਇੱਕ ਮੀਟਰ ਪਾਣੀ ਹੇਠਾਂ ਚਲਾ ਜਾਂਦਾ ਹੈ। ਤੇ ਇਸ ਹੇਠਾਂ ਆਉਣ ਦੇ ਨਾਲ, ਹੇਠਾਂ ਜਾਣ ਦੇ ਨਾਲ ਹੀ ਅਸੀਂ ਜਿਹੜਾ ਕਹਿ ਰਹੇ ਹਾਂ ਕਿ ਦੋ ਸਾਲਾਂ ਦੇ ਵਿੱਚ ਜੇ ਇੱਕ ਮੀਟਰ ਜਾਂਦਾ ਤਾਂ ਆਉਣ ਵਾਲੇ ਚੌਦਾਂ ਸਾਲਾਂ ਵਿੱਚ ਪਾਣੀ ਖਤਮ, ਪੰਜਾਬ ਮਾਰੂਥਲ ਬਣ ਜਾਵੇਗਾ, ਰਾਜਸਥਾਨ ਤੋਂ ਵੀ ਮਾੜੀ ਹਾਲਤ ਹੋ ਜਾਵੇਗੀ। ਜੇਕਰ ਅਸੀਂ ਪੰਜਾਬ ਸਰਕਾਰ ਦਾ ਆਪਦਾ ਜਿਹੜਾ ਖੇਤੀ ਵਿਭਾਗ ਹੈ ਉਹਦੇ ਹੀ ਅੰਕੜੇ ਹੈ, ਉਹ ਕਹਿੰਦਾ ਵੀ ਦੋ ਹਜ਼ਾਰ ਨੌਂ ਤੱਕ, ਦੋ ਹਜ਼ਾਰ ਨੌਂ ਤੋਂ ਪਹਿਲਾਂ ਜਿਹੜਾ ਸੀ ਉਹ ਪਝੱਤਰ ਸੈਂਟੀਮੀਟਰ ਪ੍ਰਤੀ ਸਾਲ ਪਾਣੀ ਜਿਹੜਾ ਹੈ, ਪਾਣੀ ਵਾਟਰ ਟੇਬਲ ਜਿਹੜਾ ਹੈ ਉਹ ਹੇਠਾਂ ਜਾਂਦਾ ਸੀ।
ਕਿੰਨਾ ਵਾ?
ਦੋ ਪੁਆਇੰਟ ਅੱਠ ਕਰੋੜ ਏਕੜ ਫੀਟ ਹਰੇਕ ਸਾਲ ਪਾਣੀ ਜਿਹੜਾ ਹੈ ਅਸੀਂ ਧਰਤੀ ਦੇ ਵਿੱਚੋਂ ਪੰਜਾਬੀ ਲੋਕ ਕੱਢ ਲੈਂਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ ਹੈ ਐਚ ਐਸ ਡਿੰਪਲ। ਦੋਸਤੋ, ਅੱਜ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਉਹ ਹੈ ਬਨਸਪਤੀ ਨੂੰ, ਜੀਵਾਂ ਨੂੰ, ਜੰਤੂਆਂ ਨੂੰ, ਖਾਸ ਕਰਕੇ ਪੌਦਿਆਂ ਨੂੰ ਬਚਾਉਣ ਦਾ, ਪ੍ਰਦੂਸ਼ਣ ਤੋਂ ਆਪਣੇ ਆਪ ਨੂੰ ਬਚਾਉਣ ਦਾ, ਧਰਤੀ ਮਾਂ ਨੂੰ ਬਚਾਉਣ ਦਾ, ਕੁੱਖ ਤੇ ਰੁੱਖ ਨੂੰ ਬਚਾਉਣ ਦਾ, ਆਉਣ ਵਾਲੇ ਭਵਿੱਖ ਨੂੰ, ਨਵੀਂ ਪੀੜ੍ਹੀ ਨੂੰ ਬਚਾਉਣ ਦਾ। ਤਾਂ ਦੋਸਤੋ, ਇਸ ਵੀਡੀਓ ਦੇ ਰਾਹੀਂ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ ਪਾਣੀ ਨੂੰ ਬਚਾਉਣਾ, ਹਵਾ ਨੂੰ ਬਚਾਉਣਾ, ਸਾਡੇ ਰੁੱਖਾਂ ਨੂੰ ਬਚਾਉਣਾ ਜਿਹੜਾ ਹੈ ਉਹ ਕਿੰਨਾ ਲਾਜ਼ਮੀ ਹੈ, ਕਿੰਨਾ ਜ਼ਰੂਰੀ ਹੈ। ਜੇਕਰ ਅਸੀਂ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਦੇਖਦੇ ਹਾਂ ਤਾਂ ਉਹ ਕਹਿੰਦੇ ਆ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਆਉਣ ਵਾਲੇ ਚੌਦਾਂ ਸਾਲਾਂ ਵਿੱਚ ਖਤਮ ਹੋ ਜਾਵੇਗਾ। ਕਿਉਂ ਖਤਮ ਹੋ ਜਾਵੇਗਾ? ਕਿਉਂਕਿ ਜਿਹੜਾ ਪਾਣੀ ਆ ਉਹ ਨਿਰੰਤਰ ਹਰੇਕ ਸਾਲ ਜਿਹੜਾ ਹੈ ਉਹ ਅੱਧਾ ਮੀਟਰ ਹੇਠਾਂ ਚਲਾ ਜਾਂਦਾ ਏ ਤੇ ਹੁਣ ਆਪਣੇ ਕੋਲੇ ਸਿਰਫ ਸੱਤ ਮੀਟਰ ਪਾਣੀ ਬਚਿਆ ਏ। ਤੇ ਆਉਣ ਵਾਲੇ ਜੇਕਰ ਇੱਕ ਸਾਲ ਦੇ ਵਿੱਚ ਅੱਧਾ ਮੀਟਰ ਹੇਠਾਂ ਜਾਂਦਾ ਤਾਂ ਦੋ ਸਾਲ ਵਿੱਚ ਇੱਕ ਮੀਟਰ ਹੇਠਾਂ ਜਾਵੇਗਾ ਤੇ ਚੌਦਾਂ ਸਾਲਾਂ ਦੇ ਵਿੱਚ ਸੱਤ ਮੀਟਰ ਜਿਹੜਾ ਪਾਣੀ ਹੈਗਾ ਉਹ ਵੀ ਖਤਮ ਹੋ ਜਾਵੇਗਾ। ਐਨੂਅਲ ਵਾਟਰ ਜਿਹੜਾ ਹੈ, ਸਾਲਾਨਾ ਵਾਟਰ ਆਪਾਂ ਕੱਢਦੇ ਕਿੰਨਾ ਵਾ? ਦੋ ਪੁਆਇੰਟ ਅੱਠ ਕਰੋੜ ਏਕੜ ਫੀਟ ਹਰੇਕ ਸਾਲ ਪਾਣੀ ਜਿਹੜਾ ਹੈ ਅਸੀਂ ਧਰਤੀ ਦੇ ਵਿੱਚੋਂ ਪੰਜਾਬੀ ਲੋਕ ਕੱਢ ਲੈਂਦੇ ਹਾਂ ਤੇ ਵਾਪਸ ਮੀਂਹ ਦੇ ਰਾਹੀਂ ਜਾਂ ਦਰਿਆਵਾਂ ਦੇ ਰਾਹੀਂ ਜਿਹੜਾ ਵਾਪਸ ਪਾਣੀ ਜਾਂਦਾ ਹੈ ਉਹ ਸਿਰਫ ਇੱਕ ਪੁਆਇੰਟ ਸੱਤ ਸੀ ਆਰ, ਇੱਕ ਪੁਆਇੰਟ ਸੱਤ ਕਰੋੜ ਏਕੜ ਫੀਟ ਜਾਂਦਾ ਏ। ਦੋ ਪੁਆਇੰਟ ਅੱਠ ਅਸੀਂ ਕੱਢਿਆ ਤੇ ਇੱਕ ਪੁਆਇੰਟ ਸੱਤ ਵਾਪਸ ਗਿਆ ਤਾਂ ਇੱਕ ਪੁਆਇੰਟ ਇੱਕ ਕਰੋੜ ਦਾ ਜਿਹੜਾ ਡੈਫੀਸਿਟ ਹਰੇਕ ਸਾਲ ਹੋ ਜਾਂਦਾ ਏ। ਜੇਕਰ ਉਸ ਨੂੰ ਆਪਾਂ ਉਸਦੀ ਜਿਹੜੀ ਨਿਵਾਈ ਦੇ ਹਿਸਾਬ ਦੇ ਨਾਲ, ਉਸਦੀ ਡੂੰਘਾਈ ਦੇ ਹਿਸਾਬ ਨਾਲ ਉਸਨੂੰ ਜਦੋਂ ਆਪਾਂ ਮਾਪਦੇ ਹਾਂ ਤਾਂ ਉਹ ਕੀ ਬਣਦਾ ਏ, ਤਾਂ ਉਹਦੇ ਬਾਰੇ ਜਿਹੜਾ ਹੈ ਪੰਜਾਬ ਸਰਕਾਰ ਦਾ ਆਪਦਾ ਜਿਹੜਾ ਖੇਤੀ ਵਿਭਾਗ ਹੈ ਉਹਦੇ ਹੀ ਅੰਕੜੇ ਹੈ, ਉਹ ਕਹਿੰਦਾ ਵੀ ਦੋ ਹਜ਼ਾਰ ਨੌਂ ਤੱਕ, ਦੋ ਹਜ਼ਾਰ ਨੌਂ ਤੋਂ ਪਹਿਲਾਂ ਜਿਹੜਾ ਸੀ ਉਹ ਪਝੱਤਰ ਸੈਂਟੀਮੀਟਰ ਪ੍ਰਤੀ ਸਾਲ ਪਾਣੀ ਜਿਹੜਾ ਹੈ, ਪਾਣੀ ਵਾਟਰ ਟੇਬਲ ਜਿਹੜਾ ਹੈ ਉਹ ਹੇਠਾਂ ਜਾਂਦਾ ਸੀ। ਪਰ ਇਸ ਗੱਲ ਦੇ ਪ੍ਰਤੀ ਜਦੋਂ ਸਰਕਾਰ ਸੁਚੇਤ ਹੁੰਦੀ ਹੈ ਤਾਂ ਦੋ ਹਜ਼ਾਰ ਨੌਂ ਦੇ ਵਿੱਚ Punjab Preservation of Sub Soil ਵਾਟਰ ਐਕਟ ਪਾਸ ਹੋਇਆ। ਤਾਂ ਇਹ ਕਾਨੂੰਨ ਜਿਹੜਾ ਸੀ, ਇਸ ਦੇ ਨਾਲ ਜਿਹੜਾ ਸੀ ਸਾਉਣੀ ਦੀਆਂ ਫਸਲਾਂ ਜਿਹੜੀਆਂ ਸੀ, ਉਹਨਾਂ ਦਾ ਸਮਾਂ, ਬਿਜਾਈ ਦਾ ਸਮਾਂ ਜਿਹੜਾ ਸੀ, ਉਹ ਸਰਕਾਰਾਂ ਨੇ ਨਿਰਧਾਰਤ ਕਰਨਾ ਸ਼ੁਰੂ ਕਰਤਾ। ਉਦੋਂ ਬਾਅਦ ਕੀ ਹੋਇਆ ਕਿ ਪਾਣੀ ਜਿਹੜਾ ਹਰੇਕ ਸਾਲ ਪਚੱਤਰ ਸੈਂਟੀਮੀਟਰ ਹੇਠਾਂ ਜਾਂਦਾ ਸੀ, ਹੁਣ ਉਹ ਚਾਲੀ ਸੈਂਟੀਮੀਟਰ ਪ੍ਰਤੀ ਸਾਲ ਦੀ ਦਰ ਨਾਲ ਹੇਠਾਂ ਜਾ ਰਿਹਾ ਏ। ਤਾਂ ਉਹਦੇ ਨਾਲ ਫਰਕ ਜਿਹੜਾ ਤਾਂ ਪਿਆ ਏ, ਪਰ ਫਿਰ ਵੀ ਚਾਲੀ ਸੈਂਟੀਮੀਟਰ ਜਾਂ ਪੰਜਾਹ ਸੈਂਟੀਮੀਟਰ ਦਾ ਮਤਲਬ ਹੋ ਗਿਆ ਕਿ ਇੱਕ ਅੱਧਾ ਮੀਟਰ ਜਿਹੜਾ ਏ ਪਾਣੀ ਇੱਕ ਸਾਲ ਦੇ ਵਿੱਚ ਤੇ ਦੋ ਸਾਲ ਦੇ ਵਿੱਚ ਇੱਕ ਮੀਟਰ ਪਾਣੀ ਹੇਠਾਂ ਚਲਾ ਜਾਂਦਾ ਹੈ। ਤੇ ਇਸ ਹੇਠਾਂ ਆਉਣ ਦੇ ਨਾਲ, ਹੇਠਾਂ ਜਾਣ ਦੇ ਨਾਲ ਹੀ ਅਸੀਂ ਜਿਹੜਾ ਕਹਿ ਰਹੇ ਹਾਂ ਕਿ ਦੋ ਸਾਲਾਂ ਦੇ ਵਿੱਚ ਜੇ ਇੱਕ ਮੀਟਰ ਜਾਂਦਾ ਤਾਂ ਆਉਣ ਵਾਲੇ ਚੌਦਾਂ ਸਾਲਾਂ ਵਿੱਚ ਪਾਣੀ ਖਤਮ, ਪੰਜਾਬ ਮਾਰੂਥਲ ਬਣ ਜਾਵੇਗਾ, ਰਾਜਸਥਾਨ ਤੋਂ ਵੀ ਮਾੜੀ ਹਾਲਤ ਹੋ ਜਾਵੇਗੀ ਜੇਕਰ ਅਸੀਂ ਇਸ ਪ੍ਰਤੀ ਹੰਭਲੇ ਨਾ ਮਾਰੇ। ਤਾਂ ਕਰਨਾ ਕੀ ਪਵੇਗਾ ਸਾਨੂੰ? ਸਾਨੂੰ ਵੱਧ ਤੋਂ ਵੱਧ ਬੂਟੇ ਲਗਾਈਏ, ਅਸੀਂ ਏਸੀ ਤੋਂ, ਅਸੀਂ ਕੂਲਰਾਂ ਤੋਂ, ਅਸੀਂ ਫਰਿੱਜਾਂ ਤੋਂ ਬਚੀਏ, ਅਸੀਂ ਕੁਦਰਤੀ ਪਾਣੀ ਪੀਏ, ਅਸੀਂ ਪਲਾਸਟਿਕ ਦੀਆਂ ਜਿਹੜੀਆਂ ਡੱਬੇਬੰਦ ਚੀਜ਼ਾਂ ਜਾਂ ਡੱਬੇਬੰਦ ਪਾਣੀ ਜਿਹੜਾ ਖਰੀਦਦੇ ਹਾਂ ਆਪਾਂ। ਪੰਜਾਬੀ ਦੇ ਵਿੱਚ ਇੱਕ ਗਾਣਾ ਸੁਰਜੀਤ ਬਿੰਦਰਖੀਏ ਦਾ ਕਦੇ ਆਇਆ ਸੀ, ਲੋਕਾਂ ਦਾ ਨਾ ਦੁੱਧ ਵਿਕਦਾ ਤੇਰਾ ਵਿਕਦਾ ਜਾਏ ਕੁੜੇ ਪਾਣੀ, ਤੇ ਹੁਣ ਪਾਣੀ ਵਿਕਣ ਲੱਗ ਗਿਆ ਏ। ਤੇ ਜੇ ਆਉਣ ਵਾਲੇ ਸਮੇਂ ਵਿੱਚ, ਹੁਣ ਤਾਂ ਬੋਤਲ ਪਾਣੀ ਦੀ ਜਿਹੜੀ ਦਸ ਗਿਆਰਾਂ ਰੁਪਏ ਦੀ, ਬਾਰਾਂ ਰੁਪਏ ਦੀ ਮਿਲਦੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮੰਗ ਤੇ ਪੂਰਤੀ ਦਾ ਵਿੱਤ ਸ਼ਾਸਤਰ ਦਾ ਜਿਹੜਾ ਆਪਣੇ ਕੋਲੇ ਸਿਧਾਂਤ ਹੈ ਵੀ ਜੇਕਰ ਮੰਗ ਸੇਮ ਹੀ ਰਵੇ ਪਰ ਸਪਲਾਈ ਘਟ ਜਾਵੇ ਤਾਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ, ਤੇ ਦੂਜੇ ਪਾਸੇ ਜੇ ਮੰਗ ਵੀ ਵੱਧ ਜਾਵੇ, ਕਿਉਂਕਿ ਪਾਣੀ ਹੀ ਘਟ ਜਾਣਾ ਤਾਂ ਮੰਗ ਮੰਗ ਵੱਧ ਜਾਣੀ ਹੈ ਤੇ ਪੂਰਤੀ ਘਟ ਜਾਣੀ ਆ। ਇਹੋ ਜਿਹੇ ਮੌਕੇ ਤੁਸੀਂ ਦੇਖੋ ਕਿ ਪਾਣੀ ਕਿੰਨਾ ਮਹਿੰਗਾ ਹੋਵੇਗਾ। ਤੁਸੀਂ ਦੇਖੋ ਵੀ ਜਿਹੜਾ ਪਾਣੀ ਹੈ ਉਹ ਦੋ ਸੌ ਰੁਪਏ ਦੀ ਜੇ ਬੋਤਲ ਹੋ ਗਈ ਤੇ ਫਿਰ ਅਸੀਂ ਨਹਾਇਆ ਕਿਵੇਂ ਕਰਾਂਗੇ? ਮਜ਼ਦੂਰ ਦੀ ਮਜ਼ਦੂਰੀ ਸਾਢੇ ਤਿੰਨ ਸੌ ਰੁਪਏ ਹੈ, ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਵੱਧ ਤੋਂ ਵੱਧ। ਇਹਦਾ ਮਤਲਬ ਹੈ ਕਿ ਮਜ਼ਦੂਰ ਇੱਕ ਦਿਨ ਦੇ ਵਿੱਚ ਉਹਨੇ ਨਹਾਉਣਾ, ਫਿਰ ਪਾਣੀ ਪੀਣਾ ਵੀ ਹੈ, ਫਿਰ ਉਸਨੇ ਸਬਜ਼ੀ ਬਣਾਉਣੀ ਆ, ਆਟਾ ਵੀ ਗੁੰਨਣਾ ਵਾ, ਤੇ ਪਾਣੀ ਹੀ ਨਹੀਂ ਜੇ ਰਿਹਾ ਤਾਂ ਫਿਰ ਸਾਡਾ ਕੀ ਬਣੇਗਾ? ਆਪਾਂ ਨਹਾਉਣ ਤੋਂ ਬਿਨਾਂ ਆਪਾਂ ਰਹਿ ਸਕਦੇ ਹਾਂ, ਉਹ ਵੀ ਕਿੰਨੇ ਦਿਨ ਰਹਿ ਲਵਾਂਗੇ, ਪਰ ਪਾਣੀ ਪੀਤੇ ਬਿਨਾਂ, ਦੁੱਧ ਦੇ ਵਿੱਚ ਪਾਣੀ, ਤੁਸੀਂ ਦੁੱਧ ਚਾਹ ਘਰ ਬਣਾਉਂਦੇ ਆ ਜੋ ਵੀ ਹੈ ਨਾ, ਤਾਂ ਉਸ ਦੇ ਲਈ, ਮੱਝਾਂ ਦੇ ਲਈ ਪਾਣੀ ਜਿਹੜਾ, ਤਾਂ ਫਸਲਾਂ ਦੇ ਲਈ ਪਾਣੀ, ਕੀ ਹਾਲਤ ਕੀ ਹੋ ਜਾਵੇਗੀ, ਇਹ ਤੋਂ ਇਹ ਸੋਚ ਕੇ ਡਰ ਲੱਗਦਾ ਏ। ਤੇ ਜਿਵੇਂ ਅੰਕੜੇ ਸਾਨੂੰ ਦੱਸਦੇ ਆ, ਅੰਕੜੇ ਸਰਕਾਰੀ ਅੰਕੜੇ ਆ ਜਿਹੜੇ ਡਾਕੂਮੈਂਟਡ ਪ੍ਰੋਪਰ ਪ੍ਰੂਫ ਨੇ, ਕਿ ਉਹ ਕਹਿ ਰਹੇ ਆ ਕਿ ਚੌਦਾਂ ਸਾਲ ਦੇ ਬਾਅਦ ਪਾਣੀ ਖਤਮ ਹੋ ਜਾਊਗਾ, ਤੇ ਫੇਰ ਸਾਡਾ ਬਣੂਗਾ ਕੀ? ਇਹਦੇ ਬਾਰੇ ਜਿਹੜੇ ਹਨ ਕੁਝ ਗੱਲਾਂ ਜਿਹੜੀਆਂ ਹਨ ਉਹ ਸਾਨੂੰ ਮਨ ਦੇ ਵਿੱਚ ਜਿਹੜਾ ਜਿਵੇਂ ਕਹਿੰਦੇ ਆ ਨਾ, ਇੱਕ Charity begins at home, ਕਿ ਸਾਨੂੰ ਪਹਿਲਾਂ ਆਪਣੀ ਬੁੱਕਲ ਦੇ ਵਿੱਚ ਝਾਤੀ ਮਾਰਨੀ ਚਾਹੀਦੀ ਹੈ, ਆਪਣੀ ਪੀੜ੍ਹੀ ਦੇ ਹੇਠ ਸੋਟਾ ਮਾਰਨਾ ਚਾਹੀਦਾ। ਅਸੀਂ ਦੇਖੀਏ ਕਿ ਅਸੀਂ ਟੂਟੀ ਖਾਲੀ ਤਾਂ ਨਹੀਂ ਛੱਡ ਦਿੰਦੇ। ਨਲਕੇ ਤਾਂ ਹੁਣ ਬਚੇ ਹੀ ਨਹੀਂ। ਨਲਕਾ ਤਾਂ ਹੁਣ ਆਪਾਂ ਜੇ ਤੁਸੀਂ ਇੱਥੋਂ ਲੁਧਿਆਣੇ ਚਲੇ ਜਾਓ, ਰਾਹ ਦੇ ਵਿੱਚ ਤੁਹਾਨੂੰ ਕੋਈ ਨਲਕਾ ਨਹੀਂ ਲੱਭਣਾ। ਅੱਗੇ ਹੁੰਦਾ ਸੀ ਲੋਕ ਤੁਰ ਕੇ ਜਾਂਦੇ ਸੀ, ਸਾਈਕਲਾਂ ਤੇ ਜਾਂਦੇ ਸੀ, ਰੇਹੜਿਆਂ ਤੇ ਜਾਂਦੇ ਸੀ, ਤੇ ਰਾਹ ਦੇ ਵਿੱਚ ਜੇ ਪਾਣੀ ਦੀ ਪਿਆਸ ਲੱਗਦੀ ਸੀ, ਨਲਕਾ ਤਾਂ ਵੀ ਉਸ ਨੂੰ ਨੇੜੇ ਕਿਤੇ ਨਾ ਕਿਤੇ ਮਿਲ ਜਾਂਦਾ ਸੀ। ਹੁਣ ਗੱਡੀ ਦੇ ਉੱਤੇ ਵੀ ਜਾਂਦੇ ਹਾਂ ਅਸੀਂ, ਤੇ ਤੁਸੀਂ ਦੇਖੋ ਕਿੰਨੀ ਤੇਜ਼ੀ ਦੇ ਨਾਲ ਅਸੀਂ ਜਾਂਦੇ ਹਾਂ, ਤੇ ਫਿਰ ਵੀ ਸਾਨੂੰ ਨਲਕਾ ਨਹੀਂ ਮਿਲਦਾ, ਪਾਣੀ ਖਰੀਦਣਾ ਪੈਂਦਾ ਏ। ਇਹ ਹਾਲਾਤ ਨੇ ਬਦਤਰ ਜਿਹੜੇ ਹਨ, ਬਦ ਤੋਂ ਬਦਤਰ ਹੋ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਤਾਂ ਹਾਲਾਤ ਤੁਸੀਂ ਦੇਖੋ, ਮਤਲਬ ਫਿਰ ਤਾਂ ਸਤਨਾਮ ਵਾਹਿਗੁਰੂ ਹੋ ਜਾਣਾ, ਪਾਣੀ ਜਿਹੜਾ ਇਹ ਖਤਮ ਹੋ ਜਾਣਾ ਏ, ਫਿਰ ਸਾਡਾ ਰੱਬ ਰਾਖਾ ਹੋਊਗਾ ਸਿਰਫ। ਬਿਜਲੀ ਮੁਫਤ ਹੈ, ਪਰ ਕਿਸਾਨ, ਇਹ ਸਰਕਾਰ ਆਪਣੀ ਜ਼ਿੰਮੇਵਾਰੀ ਸਮਝ ਰਹੀ ਹੈ, ਪਰ ਅਸੀਂ ਆਪਣੀ ਆਪਣੇ ਆਪਣੇ ਪੱਧਰ ਤੇ ਵੀ ਸਮਝੀਏ ਕਿ ਖੇਤਾਂ ਦੇ ਵਿੱਚ ਪਾਣੀ ਦੀ ਵਰਤੋਂ, ਅਸੀਂ ਘਰਾਂ ਦੇ ਵਿੱਚ ਪਾਣੀ ਦੀ ਵਰਤੋਂ ਜਿਹੜੀ ਹੈ ਲੋੜ ਦੇ ਮੁਤਾਬਕ ਕਰੀਏ, ਬੇਲੋੜੀ ਨਾ ਕਰੀਏ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਜਨਤਕ ਸਮਰਥਨ ਹੁੰਦਾ, ਪਬਲਿਕ ਸਪੋਰਟ ਹੁੰਦਾ ਏ। ਪਬਲਿਕ ਸਪੋਰਟ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਅਸੀਂ ਆਪਦੀ ਆਪਦੀ ਜ਼ਿੰਮੇਵਾਰੀ ਸਮਝੀਏ। ਅੰਗਰੇਜ਼ੀ ਦੇ ਵਿੱਚ ਮੁਹਾਵਰਾ ਇੱਕ ਹੋਰ ਹੈ, ਕਹਿੰਦਾ ਕਿ ਜਦੋਂ ਅਸੀਂ everybody's responsibility is nobody's responsibility, ਪਰ ਅਸੀਂ ਨੋਬਡੀ ਰਿਸਪੌਂਸਿਬਿਲਟੀ ਨਹੀਂ, ਅਸੀਂ ਆਪਣੀ ਸਮਝੀਏ ਕਿ ਮੈਂ ਕਿੰਨਾ ਕੁ ਪਾਣੀ ਬਚਾਉਣਾ ਵਾ। ਇਹ ਔਖਾ ਹੁੰਦਾ ਹੈ, ਅਸੰਭਵ ਕੰਮ ਹੁੰਦਾ ਹੈ, ਪਰ ਇਹ ਕਰਨਾ ਹੈ। ਅਸੀਂ ਸਾਨੂੰ ਹੱਥਾਂ ਤੇ ਸਰੋਂ ਜਮਾਉਣੀ ਪਊਗੀ ਜੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਹੈ, ਸੁਰੱਖਿਅਤ ਕਰਨਾ ਹੈ। ਦੂਸਰਾ ਜਿਹੜਾ, ਇਸ ਗੱਲ ਨੂੰ ਗੰਭੀਰਤਾ ਨਾਲ ਫਿਰ ਮੈਂ ਦੁਬਾਰਾ ਦੱਸ ਰਿਹਾ ਤੇ ਤੁਸੀਂ ਵੀ ਗੰਭੀਰਤਾ ਨਾਲ ਇਸ ਚੀਜ਼ ਨੂੰ ਸਮਝੋ ਕਿ ਚੌਦਾਂ ਪੰਦਰਾਂ ਸਾਲ ਬਚੇ ਨੇ ਸਾਰੇ। ਪੰਜਾਬ ਦੇ ਗਿਆਰਾਂ ਬਲਾਕ ਤਾਂ ਇਹੋ ਜਿਹੇ ਨੇ ਜਿੱਥੇ ਕਿ ਪਾਣੀ ਜਿਹੜਾ ਅਸੀਂ ਐਕਸਟ੍ਰੈਕਟ ਵੱਧ ਕਰ ਰਹੇ ਹਾਂ ਤੇ ਰੀਚਾਰਜ, ਰੀਚਾਰਜ ਦਾ ਮਤਲਬ ਹੁੰਦਾ ਵਾਪਸ ਪਾਣੀ ਜਿਹੜਾ ਘੱਟ ਪਾ ਰਹੇ ਹਾਂ, ਜਿਸ ਦੇ ਕਰਕੇ ਤਿੰਨ ਸੌ ਫੀਸਦੀ ਦੀ ਜਿਹੜੀ ਦਰ ਹੈ ਉਸ ਦੇ ਨਾਲ ਜਿਹੜਾ ਇਹ ਪਾਣੀ ਉਹ ਇਸ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਹੇਠਾਂ ਜਾ ਰਿਹਾ ਹੈ। ਇਸ ਨੂੰ ਰੋਕੀਏ ਅਸੀਂ। ਗਿਆਰਾਂ ਬਲਾਕ ਜਿਹੜੇ ਹਨ ਉੱਥੇ ਤਾਂ ਕਣਕ ਤੇ ਝੋਨੇ ਦੇ ਅਸੀਂ ਉਸ ਡਾਈਵਰਸੀਫਿਕੇਸ਼ਨ ਦਾ ਜਿਹੜਾ ਅਸੀਂ ਰੂਲ ਸਿਧਾਂਤ ਅਪਣਾਈਏ ਤੇ ਅਸੀਂ ਮੋਨੋਕਲਚਰ ਚੋਂ ਨਿਕਲੀਏ, ਅਸੀਂ ਕਣਕ ਤੇ ਝੋਨੇ ਦੇ ਮੋਨੋਕਲਚਰ ਚੋਂ ਨਿਕਲੀਏ। ਤੀਜੀ ਗੱਲ ਇਹ ਹੈ ਕਿ ਜਦੋਂ ਪਾਣੀ ਹੇਠੋਂ ਕੱਢਿਆ ਜਾਂਦਾ, ਡੂੰਘੀਆਂ ਪਰਤਾਂ ਵਿੱਚੋਂ ਜਦੋਂ ਕੱਢਿਆ ਜਾਂਦਾ ਹੈ, ਤੇ ਉਹਦੇ ਨਾਲ ਭਾਰੀਆਂ ਧਾਤਾਂ ਤੇ ਨਾਈਟ੍ਰੇਟ ਬਾਹਰ ਨਿਕਲ ਆਉਂਦੇ ਨੇ ਤੇ ਉਹ ਕੈਂਸਰ ਦਾ ਕਾਰਨ ਬਣਦੇ ਨੇ। ਜਿਉਂ-ਜਿਉਂ ਪਾਣੀ ਸਾਡਾ ਘਟਦਾ ਜਾਂਦਾ ਹੇਠਾਂ, ਤਿਉਂ-ਤਿਉਂ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਉਪਜਣ ਦਾ ਤੇ ਸਾਨੂੰ ਲੱਗਣ ਦਾ ਖਤਰਾ ਤੇ ਸੰਕਟ ਜਿਹੜਾ ਹੈ, ਸੰਭਾਵਨਾ ਜਿਹੜੀ ਉਹ ਵੱਧਦੀ ਜਾਂਦੀ ਹੈ। ਸਿਰਫ ਪਾਣੀ ਖਤਮ ਨਹੀਂ ਹੋ ਰਿਹਾ, ਪਾਣੀ ਖਤਮ ਹੋਣ ਦੇ ਨਾਲ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ, ਤੁਹਾਡੀਆਂ ਚਮੜੀ ਰੋਗ ਵਰਗੀਆਂ ਗੰਭੀਰ ਬਿਮਾਰੀਆਂ, ਤੁਹਾਡੀਆਂ ਜਿਹੜੀਆਂ ਅੰਤੜੀਆਂ ਦਾ ਰੋਗ ਵਰਗੇ, ਤੁਹਾਡੀਆਂ ਅੱਖਾਂ ਦੀ ਰੌਸ਼ਨੀ ਜਿਹੜੀ ਘਟ ਰਹੀ ਹੈ, ਤੁਹਾਡੇ ਦੰਦ ਖਰਾਬ ਹੋ ਰਹੇ ਨੇ, ਇਹ ਸਾਰਾ ਕੁਝ ਜਿਹੜਾ ਇਹ ਤਾਂ ਹੁੰਦਾ ਹੈ ਪਾਣੀ ਦੇ ਵਿੱਚ ਹੈਵੀ ਮੈਟਲਸ ਜਿਹੜੀਆਂ ਨੇ, ਨਾਈਟ੍ਰੇਟ ਆ ਰਹੇ ਨੇ, ਭਾਰੀਆਂ ਧਾਤਾਂ ਆ ਰਹੀਆਂ ਨੇ, ਕੈਡਮੀਅਮ ਆ ਰਿਹਾ ਹੈ, ਮਰਕਰੀ ਆ ਰਿਹਾ ਹੈ ਜਿਸ ਨੂੰ ਅਸੀਂ ਪਾਰਾ ਕਹਿੰਦੇ ਹਾਂ। ਇਹ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਜ਼ਿੰਦਗੀ ਦਾ ਖੌਅ ਬਣਦੀਆਂ ਨੇ, ਤੁਹਾਡੀ ਜ਼ਿੰਦਗੀ ਦਾ ਖਤਰਾ ਬਣਦੀਆਂ ਨੇ।
ਇਸ ਖਤਰੇ ਤੋਂ ਅਸੀਂ ਜੇ ਬਚਣਾ ਹੈ ਤਾਂ ਅਸੀਂ ਅੱਜ ਸੁਚੇਤ ਹੋਈਏ, ਇੱਕ ਜ਼ਿੰਮੇਵਾਰ ਨਾਗਰਿਕ ਵਾਲਾ ਅਸੀਂ ਜਿਹੜਾ ਜ਼ਿੰਮੇਵਾਰ ਨਾਗਰਿਕ ਦੇ ਨਾਲ ਨਾਲ ਜ਼ਿੰਮੇਵਾਰ ਮਾਪੇ ਵਾਲਾ ਜਿਹੜਾ ਹੈ ਉਹ ਫਰਜ਼ ਨਿਭਾਈਏ। ਇਸ ਤੋਂ ਵੀ ਇਲਾਵਾ ਸਾਡੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਵੀ ਪਾਣੀ ਤੇ ਨਿਰਭਰ ਹੈ। ਅਸੀਂ ਇਹ ਕੰਮ ਕਰਨਾ, ਇਹ ਸਾਡੀ ਜ਼ਰੂਰਤ ਬਣ ਗਈ ਹੈ। ਪਹਿਲਾਂ ਅਸੀਂ ਕਹਿ ਦਿੰਦੇ ਸੀ ਵੀ ਚਲੋ ਕੋਈ ਨਾ, ਹੁਣ ਸਾਡੇ ਕੋਲੇ ਕੁਝ ਸਾਲ ਪਏ ਆ। ਹੁਣ ਤਾਂ ਸਾਲ ਹੀ ਜਿਹੜੇ ਉਹ ਦਸ ਬਾਰਾਂ ਬਚੇ ਨੇ, ਚੌਦਾਂ ਸਾਲ ਵਿਗਿਆਨੀ ਕਹਿ ਰਹੇ ਨੇ। ਅਤੇ ਇਹ ਪਾਣੀ ਮੁੱਕ ਗਿਆ ਤਾਂ ਫੇਰ ਕੀ ਹੋਵੇਗਾ? ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਇਹ ਚੀਜ਼ ਜਿਹੜੀ ਆ ਉਹ ਤੁਹਾਨੂੰ ਪਤਾ ਕਦੋਂ ਆਖੀ ਜਾਂਦੀ ਹੈ? ਡੂੰਘੀਆਂ ਪਰਤਾਂ ਚੋਂ ਪਾਣੀ ਕੱਢਣ ਦੇ ਨਾਲ ਜਿਹੜਾ ਪਾਣੀ ਨਿਕਲਦਾ ਨਾ, ਉਹ ਪਾਣੀ ਪਸ਼ੂਆਂ ਦੇ ਵੀ ਪੀਣ ਯੋਗ ਨਹੀਂ ਹੈ ਜਿਹੜਾ ਪਾਣੀ ਅਸੀਂ ਪੀ ਰਹੇ ਹਾਂ। ਉਸ ਤੋਂ ਅਗਲੀ ਗੱਲ ਜਿਹੜੀ ਹੈ, ਕਿਸਾਨ ਵੀਰਾਂ ਨੂੰ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਭਰਾਵੋ, ਵੀ ਜਿਹੜਾ ਅਸੀਂ ਝੋਨੇ ਦੇ ਕਣਕ ਤੇ ਮੋਨੋਕਲਚਰ ਦੇ ਵਿੱਚੋਂ ਨਿਕਲੀਏ ਤੇ ਦੂਸਰੀਆਂ ਉਹ ਝੋਨੇ ਦੀਆਂ ਫਸਲਾਂ ਵੀ ਜਿਹੜੀਆਂ, ਝੋਨਾ ਜਦੋਂ ਬੀਜਣਾ ਤਾਂ ਅਸੀਂ ਪੂਸਾ ਚੁਤਾਲੀ ਜਿਹੜਾ ਏ ਉਹ ਜੇ ਤੁਹਾਡੇ ਕੋਲ ਪਿਆ ਏ ਤਾਂ ਉਸ ਨੂੰ ਗੰਢ ਮਾਰ ਕੇ ਤੇ ਉਸ ਨੂੰ ਪਾਸੇ ਤੇ ਰੱਖ ਦਵੋ, ਉਹ ਨਾ ਬੀਜੋ ਤੁਸੀਂ। ਇਹ ਪੰਜਾਬ ਸਰਕਾਰ ਨੇ ਵੀ ਐਲਾਨ ਕਰ ਦਿੱਤਾ ਹੈ ਤੇ ਇਹ ਚੀਜ਼ ਬੜੀ ਜ਼ਿੰਮੇਵਾਰੀ ਦੇ ਨਾਲ ਕਿਸਾਨ ਆਗੂ ਤੇ ਜਿਹੜੇ ਵੱਡੇ ਜਿਹੜੇ ਕਿਸਾਨ ਮਾਹਰ ਨੇ, ਖੇਤੀ ਮਾਹਰ ਨੇ, ਵਾਰ-ਵਾਰ ਕਹਿ ਰਹੇ ਨੇ ਵੀ ਪੂਸਾ ਚੁਤਾਲੀ ਤੋਂ ਬਚੋ। ਇਸ ਤੋਂ ਇਲਾਵਾ ਉਹ ਫਸਲਾਂ ਜਿਹੜੀਆਂ ਨੇ, ਜਿਹੜੀਆਂ ਝੋਨੇ ਦੀਆਂ ਉਹ ਕਿਸਮਾਂ ਜਿਹੜੀਆਂ ਪਾਣੀ ਵੱਧ ਖਾਂਦੀਆਂ ਨੇ ਤੇ ਪੱਕਣ ਨੂੰ ਵੱਧ ਟਾਈਮ ਲਾਉਂਦੀਆਂ ਨੇ, ਉਹਨਾਂ ਤੋਂ ਦੀ ਬਜਾਏ ਅਸੀਂ ਉਹਨਾਂ ਹਾਈਬ੍ਰਿਡ ਹੈ ਤੇ ਚਾਹੇ ਕੁਦਰਤੀ ਸੁਭਾਵਿਕ ਬੀਜ ਹੈ, ਝੋਨੇ ਦੇ ਉਹ ਬੀਜ ਬੀਜੀਏ ਜਿਨ੍ਹਾਂ ਦੇ ਲਈ ਪੱਕਣ ਦੇ ਲਈ ਤਿੰਨ ਮਹੀਨੇ ਤੇ ਜਾਂ ਸਾਢੇ ਤਿੰਨ, ਸਵਾ ਤਿੰਨ, ਸਾਢੇ ਤਿੰਨ ਮਹੀਨੇ ਤੋਂ ਵੱਧ ਨਾ ਲੱਗਣ। ਅਸੀਂ ਇੱਕ ਜੁਲਾਈ ਨੂੰ ਬੀਜੀਏ, ਸਰਕਾਰ ਵੀਹ ਜੂਨ ਆਖੇ, ਸਰਕਾਰ ਬਾਈ ਜੂਨ ਆਖੇ, ਆਪਾਂ ਝੋਨਾ ਬੀਜੀਏ ਜੁਲਾਈ ਦੇ ਵਿੱਚ, ਜੁਲਾਈ, ਅਗਸਤ, ਸਤੰਬਰ। ਇਹਦਾ ਫਾਇਦਾ ਕੀ ਹੈ? ਆਪਣੇ ਕੋਲੇ ਤਿੰਨ ਮਹੀਨਿਆਂ ਦੇ ਵਿੱਚ ਫਸਲ ਪੱਕ ਜੂ। ਸਤੰਬਰ ਤੋਂ ਬਾਅਦ ਅਕਤੂਬਰ ਪੰਦਰਾਂ ਤੱਕ ਜੇ ਆਪਾਂ ਵਾਢੀ ਕਰ ਲਈਏ ਤੇ ਜੇ ਅਸੀਂ ਜਿਹੜੀਆਂ ਅੱਜ ਸਾਡੇ ਕੋਲ ਜਿਹੜੇ ਕਿਸਮਾਂ ਹੈਗੀਆਂ ਨੇ ਝੋਨੇ ਦੀਆਂ, ਤਾਂ ਸਾਡਾ ਬਚਾਓ ਹੋ ਜੂ। ਉਸ ਦਾ ਦੋ ਤਿੰਨ ਗੱਲਾਂ ਧਿਆਨ ਨਾਲ ਦੇਖਣ ਵਾਲੀ ਗੱਲ ਹੈ। ਇੱਕ ਤਾਂ ਪੰਦਰਾਂ ਅਕਤੂਬਰ ਤੱਕ ਜਿਹੜਾ ਹੈ ਉਹ ਸਾਉਣ ਜਿਹੜੀ ਹੈ, ਸਾਉਣ ਦਾ ਮਹੀਨਾ ਜਿਹੜਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮਾਨਸੂਨ ਆ ਜਾਂਦੀ ਹੈ। ਮਾਨਸੂਨ ਆਉਣ ਦੇ ਨਾਲ ਜਿਹੜਾ ਇਹ ਮੀਂਹ ਪਵੇਗਾ, ਸਾਨੂੰ ਧਰਤੀ ਦੀ ਹਿੱਕ ਚੋਂ ਪਾਣੀ ਨਹੀਂ ਕੱਢਣਾ ਪਊਗਾ। ਦੂਸਰੀ ਗੱਲ, ਗਰਮੀ ਘਟੂਗੀ ਤਾਂ ਸਾਨੂੰ ਜ਼ਿਆਦਾ ਝੋਨੇ ਨੂੰ ਪਾਣੀ ਲਾਉਣ ਦੀ ਲੋੜ ਪਵੇਗੀ ਵੀ ਨਹੀਂ, ਝੋਨਾ ਪਾਣੀ ਵੀ ਘੱਟ ਮੰਗੂਗਾ। ਇਹ ਕਿਸਮਾਂ ਪਾਣੀ ਘੱਟ ਮੰਗਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਅਸੀਂ ਕਰ ਰਹੇ ਨੇ, ਪੂਸਾ ਚੁਤਾਲੀ ਜ਼ਿਆਦਾ ਮੰਗਦਾ ਏ। ਤੀਜਾ ਜਿਹੜਾ ਏ, ਨਹਿਰੀ ਪਾਣੀ ਜਿਹੜਾ ਹੈ ਸਾਡੇ ਕੋਲੋਂ ਕਿੱਥੋਂ ਆਉਂਦਾ ਏ? ਆਪਾਂ ਨੂੰ ਪਤਾ ਭਾਖੜਾ ਡੈਮ ਆ, ਪੌਂਗ ਡੈਮ ਆ ਤੇ ਇੱਕ ਰਣਜੀਤ ਸਾਗਰ ਡੈਮ ਹੈ। ਇਹ ਤਿੰਨ ਜਿਹੜੇ ਬੰਨ ਨੇ, ਡੈਮ ਨੇ, ਇਹਨਾਂ ਤੋਂ ਸਾਨੂੰ ਜਿਹੜਾ ਇਹ ਆਉਂਦਾ ਪਾਣੀ। ਪਾਣੀ ਜਿਹੜਾ ਇਹ ਇਸ ਸਾਲ ਜਿਹੜਾ ਵਿਗਿਆਨੀ ਕਹਿ ਰਿਹਾ ਬਵੰਜਾ ਫੀਸਦੀ ਘੱਟ ਆਇਆ ਏ, ਪਰ ਜੇਕਰ ਅਸੀਂ ਇਸ ਨੂੰ ਥੋੜਾ ਜਿਹਾ ਡਿਲੇਡ ਕਰਾਂਗੇ ਤਾਂ ਸਾਡਾ ਨਹਿਰੀ ਪਾਣੀ ਜਿਹੜਾ ਏ ਉਹ ਵੀ ਸਾਡੀ ਮਦਦ ਕਰੇਗਾ। ਨਹਿਰੀ ਪਾਣੀ ਤੇ ਨਿਰਭਰ ਹੋਈਏ ਅਸੀਂ, ਹੇਠੋਂ ਪਾਣੀ ਪੁੱਟਣ ਦੀ ਬਜਾਏ ਅਸੀਂ ਅਤੇ ਕੱਢਣ ਦੀ ਬਜਾਏ ਘੱਟ ਤੋਂ ਘੱਟ ਕੱਢੀਏ। ਉਹਦੇ ਲਈ ਕੀ ਹੈ, ਫਸਲ ਉਹੋ ਜਿਹੀ ਬਦਲੀਏ, ਘੱਟੋ ਘੱਟ ਝੋਨੇ ਦੀ ਕਿਸਮ ਉਹੋ ਜਿਹੀ ਬਦਲੀਏ। ਤੀਸਰਾ ਜਿਹੜਾ ਹੈ, ਜਿੰਨਾ ਡਿਲੇਡ ਕਰੋਗੇ ਉਸ ਦੇ ਨਾਲ ਕੀ ਹੈ ਕਿ ਪਾਣੀ ਦੀ ਨਿਰਭਰਤਾ, ਪਾਣੀ ਦੀ ਲੋੜ ਵੀ ਘਟੂਗੀ, ਨਹਿਰੀ ਪਾਣੀ, ਤੇ ਤੀਸਰਾ ਜਿਹੜਾ ਉੱਪਰੋਂ ਵੀ ਪਾਣੀ ਵਰਖਾ ਇੰਦਰ ਦੇਵਤਾ ਦਾ ਪਾਣੀ ਜਿਹੜਾ ਉਹ ਵੀ ਸਾਨੂੰ ਮੁਫਤ ਮਿਲਦਾ, ਉਸ ਉਹ ਵੀ ਅਸੀਂ ਵਰਤ ਸਕਦੇ ਹਾਂ। ਇੱਕ ਹੋਰ ਲਾਸਟ ਦੇ ਵਿੱਚ ਜਿਹੜਾ ਹੈ ਉਹ ਤੁਸੀਂ ਦੇਖੋ ਝੋਨਾ ਮਹਿੰਗਾ ਕਿੰਨਾ ਹੈ। ਤੁਸੀਂ ਤੁਹਾਨੂੰ ਲੱਗਦਾ ਨਾ ਆਪਾਂ ਨੂੰ ਵੀ ਝੋਨਾ ਸਸਤਾ ਹੈ, ਇੱਕ ਕਿਲੋ ਝੋਨੇ ਦੇ ਲਈ ਚਾਰ ਹਜ਼ਾਰ ਲੀਟਰ ਪਾਣੀ ਦੀ ਲੋੜ ਪੈਂਦੀ ਹੈ। ਤੇ ਇਹਦਾ ਮਤਲਬ ਕੀ ਹੋਇਆ ਕਿ ਇੱਕ ਕਿਲੋ ਚਾਵਲ ਪੈਦਾ ਕਰਨ ਲਈ ਛੇ ਹਜ਼ਾਰ ਲੀਟਰ ਪਾਣੀ ਦੀ ਲੋੜ ਪਵੇਗੀ। ਇੱਕ ਲੀਟਰ ਪਾਣੀ ਜਿਹੜਾ ਹੈ ਉਹ ਅੱਜ ਦਸ ਪੰਦਰਾਂ ਰੁਪਏ ਦਾ ਮਿਲਦਾ ਹੈ। ਆਪਾਂ ਦਸ ਰੁਪਏ ਵੀ ਲੇਟ ਰੇਟ ਲਗਾ ਕੇ ਚੱਲਦੇ ਹਾਂ ਨਾ, ਇੱਕ ਕਿਲੋ ਚਾਵਲ ਪੈਦਾ ਕਰਨ ਦੇ ਲਈ ਸਾਨੂੰ ਸੱਠ ਹਜ਼ਾਰ ਰੁਪਏ ਦਾ ਪਾਣੀ ਵਰਤਣਾ ਪੈਂਦਾ ਏ ਤੇ ਅਸੀਂ ਝੋਨੇ ਨੂੰ ਸਸਤਾ ਕਹਿੰਦੇ ਆ। ਇਹ ਤਾਂ ਸਾਡੀ ਜਿਹੜੀ ਹੈ ਉਹ ਇੱਕ ਪਬਲਿਕ ਸਪੋਰਟ ਸਿਸਟਮ ਵੀ ਚਾਹੀਦਾ ਹੈ ਤੇ ਸਰਕਾਰਾਂ ਜੋ ਕਰ ਰਹੀਆਂ ਹਨ, ਅਸੀਂ ਸਾਰੇ ਰਲ ਮਿਲ ਕੇ ਜਿਹੜਾ ਹੈ ਇੱਕ ਹੰਭਲਾ ਮਾਰੀਏ ਤੇ ਤਾਂ ਹੀ ਅਸੀਂ ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਦੇ ਲਈ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਪਹਿਚਾਣ ਕੇ ਕੁਝ ਕਰ ਸਕਦੇ ਹਾਂ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਫਿਰ ਭਵਿੱਖ ਗੰਧਲਾ ਨਹੀਂ, ਭਵਿੱਖ ਖਤਮ ਹੈ। ਤਾਂ ਦੋਸਤੋ, ਤੁਸੀਂ ਵੀਡੀਓ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ, ਤੇ ਇਸ ਵੀਡੀਓ ਨੂੰ ਆਪਣੇ ਭੈਣਾਂ ਭਰਾਵਾਂ ਤੱਕ ਪਹੁੰਚਾਓ, ਬੱਚਿਆਂ ਤੱਕ ਪਹੁੰਚਾਓ, ਬਜ਼ੁਰਗਾਂ ਤੱਕ ਪਹੁੰਚਾਓ। ਵੀਡੀਓ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।